ਚਲੋ, ਅਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਉਹ ਚੁੱਲ੍ਹੇ ਤੁਸੀਂ ਦੇਖ ਸਕਦੇ, ਵਿਖਾ ਦਿਓ, ਉਹ ਚੁੱਲ੍ਹੇ ਬਿਲਕੁਲ ਖਤਮ ਆ। ਚੁੱਲ੍ਹੇ ਤੇ ਮਿੱਟੀ ਲਾਉਣ ਲੱਗੇ ਆ ਤੇ ਹੁਣ ਲਾਪਰੀ ਤੇ ਮਿੱਟੀ ਉੱਥੋਂ ਬਿਲਕੁਲ ਇਕੱਠੀ ਕਰ ਲਈ ਆ ਤੇ ਹੁਣ ਆਪਾਂ ਇਹਦੇ ਚ ਤੂੜੀ ਲਾ ਕੇ, ਪਾਣੀ ਪਾ ਕੇ ਤਾਂ ਆਪਾਂ ਚੁੱਲ੍ਹੇ ਨੂੰ ਮਿੱਟੀ ਲਾਉਣੇ ਆ।
ਚਲੋ ਬਈ, ਹੁਣ ਆਪਾਂ ਜਿਹੜੀ ਮਿੱਟੀ ਆ, ਜਿਹੜੇ ਡਲੇ ਆ, ਐ ਨੂੰ ਕੁੱਟ ਕੇ ਬਰੀਕ ਕਰ ਲੈਣੇ ਆ ਤਾਂ ਕਿ ਬਾਅਦ 'ਚ ਆਪਾਂ ਫੇਰ ਸਕੀਏ।
ਪਤਾ ਨਹੀਂ, ਇਹ ਨਹੀਂ ਦਿਮਾਗ ਹੂੰ ਇਹ ਦਿਮਾਗ 'ਚ ਨਹੀਂ ਆ।
ਇਹ ਚੀਕਣੀ ਮਿੱਟੀ ਆ, ਅੰਡਰਗਰਾਉਂਡ ਜਦੋਂ ਘਰ ਬਣਾਇਆ ਸੀ ਨਾ, ਥੱਲਿਓਂ ਨਿਕਲੀ ਹੋਈ ਮਿੱਟੀ ਆ। ਉਹ ਉਥੋਂ ਇਹਨੇ ਕੱਢ ਲਈ ਤੇ ਇੱਥੇ ਬਾਹਰ ਕੱਢੀ ਸੀ ਜਦੋਂ। ਵੇਖ ਲਓ ਕੀ ਸੀ ਅੰਡਰਗਰਾਉਂਡ, ਨਹੀਂ ਤਾਂ ਅਸੀਂ ਵਿੱਚ ਬਹਿਣਾ ਸੀ, ਠੰਡਾ ਹੋਣਾ ਸੀ ਇਸ ਟਾਈਮ। ਅਸੀਂ ਖੁਦ ਹੀ ਤੋੜ ਕੇ ਤੇ ਖੁਦ ਹੀ ਕਹਿੰਦੇ ਪਏ ਵੀ ਐਵੇਂ ਤੋੜਿਆ, ਪਰ ਮਜ਼ਾ ਲਿਆ ਸੀ ਸਵਿਮਿੰਗ ਪੂਲ ਦਾ। ਅਸੀਂ ਕਿਹਾ ਸਵਿਮਿੰਗ ਪੂਲ ਕਿੱਡਾ ਵੱਡਾ ਬਣੂਗਾ।
ਮਾੜਾ ਮਾੜਾ ਕੁੱਟ ਕੇ ਹੌਲੀ ਹੌਲੀ, ਕੁਛ ਨਹੀਂ ਹੋਣਾ, ਇਦਾਂ ਕਰਨਾ ਪੈਣਾ ਵੇਖੋ।
ਚਲੋ ਬਈ, ਇਹਨਾਂ ਮਿੱਟੀ ਜਿਹੜੀ ਬਰੀਕ ਕਰ ਲਈ ਆ ਤੇ ਹੁਣ ਆ ਜਿਹੜਾ ਚੁੱਲ੍ਹਾ ਕੀ ਬਣ ਗਿਆ, ਇਹਨੂੰ ਬਣਾਉਣਾ ਆ ਚੁੱਲ੍ਹੇ ਨੂੰ ਨਵਾਂ।
ਰੰਬਾ ਲਿਆਵੇ ਫੇ ਮਿੱਟੀ ਲਾਈਏ।
ਦੇਖੋ ਇਹਦੀ ਬਿਫੋਰ ਆਫਟਰ ਦੇਖਿਓ ਕਿੰਨਾ ਘੈਂਟ ਬਣਦਾ ਆ। ਬਿਫੋਰ ਆ, ਆਫਟਰ ਨੂੰ ਦੇਖਿਓ ਕਿੱਡਾ ਸੋਹਣਾ ਬਣਦਾ। ਤੇ ਹੁਣ ਇਹਦੀ ਮਿੱਟੀ ਜਿਹੜੀ ਆ, ਇਹ ਕਰੀ ਜਾਂਦੀ ਆ, ਉੱਤੋਂ ਟੁੱਟ ਜਾਣਾ ਇਦਾਂ। ਇਹ ਤੋਂ ਬਣਾਈ ਹੋਈ ਇਦਾਂ ਥੋੜੀ ਢੋਣਾ ਥੋੜੀ ਆ।
ਉਹ ਇੱਧਰ ਆ, ਇੱਧਰ ਆ, ਜਿਸ ਕੰਮ ਪਰਿਓ।
ਆਹ ਕੱਢੋ ਵਿੱਚੋਂ ਸਾਰਾ। ਉਹਨਾਂ ਨੂੰ ਨਾ ਮੋਟਾ ਮੋਟਾ ਲਾ ਜਿਹੜਾ ਖਰਾਬ ਜਿਹਾ ਬਾ।
ਓਏ, ਇਹ ਥੋੜੀ ਲਾਉਣੀ ਆ, ਖਰਾਬ ਲਾਉਣਾ ਵਾ, ਸਾਰੀ ਥੋੜੀ ਝਾੜਨੀ ਆ। ਬਸ ਕਿੰਨੀ ਵਧੀਆ ਸਮੈਲ ਆਉਣੀ ਸਵਾਹ ਦੀ।
ਹੁਣ
ਓਏ
ਪਰਫੈਕਟ।
ਆ ਵੀ ਲਾ ਦੋ।
ਮਾੜੀ ਮਾੜੀ ਭੁਰਭੁਰੀ ਜੀ ਲਾ।
ਆ ਨਾ ਲਾਈ, ਇਹਦੇ ਚ ਨਾ ਚੀਜ਼ ਆ ਉਹ ਮਤਲਬ ਫਿਕਸ ਕੀਤੀ ਹੋਈ, ਫਿਰ ਬਾਅਦ ਤੈਨੂੰ ਭਾਵੇਂ ਟਿਕਾਉਣੀ ਨਾ ਆਵੇ।
ਹਾਂ, ਇਹ ਨਾ ਲਾਓ।
ਕੋ ਉਦਾਂ ਹੀ ਮਿੱਟੀ ਆ, ਰਹਿਣ ਦੇ, ਰਹਿਣ ਦੇ,
ਇਹ ਰਹਿਣ ਦੇ। ਨਹੀਂ ਨਹੀਂ, ਅਹ ਜਿਹੜਾ ਗੰਦਾ ਗੰਦਾ ਨ- ਗਿੱਲ ਗਲੋਲਾ ਆ, ਉਹ ਲਾਤਾ ਮੈਂ।
ਗਿੱਲਾ ਕਰਕੇ ਹਾਂ ਫੇਰ ਦਿਓ ਬਸ।
ਵੀਡੀਓ ਵੀਡੀਓ ਲੈ ਆਏ।
ਲਾਈਨਾ ਹੀ ਪਿਆ ਲੈ।
ਅੱਛਾ।
ਆ ਦੇ ਪੱਤਰੀ।
ਆਹ ਆਹ ਸ਼ੇਪ ਇਦਾਂ ਹੀ ਸੋਹਣੀ ਲੱਗ ਗਈ ਵੇਲਾ ਚੁੱਲ੍ਹੇ ਦੀ ਜਦੋਂ ਹਾਂ ਮਿੱਟੀ ਜੀ ਲਾਈ ਖਰਾਬ ਖਰਾਬ ਹਨਾ, ਖਰਾਬ ਖਰਾਬ ਮਿੱਟੀ ਲਾ ਦੋ ਬਸ। ਇੱਧਰ ਕਹਾਣੀ ਬਣਨ ਲੱਗੀ ਆ, ਹੁਣੇ ਵੜੂਗਾ, ਲੱਤਾਂ ਬਾਹਾਂ ਤਾਂ ਕਰਕੇ ਵਿੱਚ ਵੜੂਗਾ, ਲੱਤਾਂ ਬਾਹਾਂ ਤਾਂ ਕਰਕੇ
ਕਿਉਂ ਸਿਰ ਲਾਉਣਾ ਮੈਂ ਵਿੱਚ?
ਸਾਰਾ ਕੁਝ, ਮਤਲਬ ਪੈਰਾਂ ਪੂਰਾਂ ਨਾਲ ਐਨ ਮਸਲੂਗਾ। ਤਾਂ ਤੂੜੀ ਲਿਆਂਦੀ ਆ,
ਤੂੜੀ ਕਦੋਂ ਪਾਉਣੀ ਮੈਨੂੰ ਤੇ ਇਹ ਵੀ ਯਾਦ ਭੁੱਲ ਗਿਆ।
ਤੇ ਤੂੜੀ ਵਿੱਚ ਆਪਾਂ ਮਿਕਸ ਕਰਾਂਗੇ ਇਹਦੇ।
ਆਹ ਦੇਖ ਜਦੋਂ ਐ ਨੂੰ ਇਹ ਕਹਾਣੀ।
ਕਿਤੇ ਨਹੀਂ ਜਾਂਦਾ।
ਵਧੀਆ ਬਣਾ ਦੇ, ਵਧੀਆ ਕਹਾਣੀ। ਕਿੰਨਾ ਵਧੀਆ ਵੇਖੀ, ਇੰਨੀ ਸ਼ਾਂਤੀ ਇੱਥੇ, ਓਏ ਕੋਈ ਬੋਲਦਾ ਬੋਲਦਾ ਹੀ ਨਹੀਂ। ਮੈਂ ਇਹ ਆਪਣੇ ਤੋਂ ਇਲਾਵਾ ਤਾਂ ਇੱਥੇ ਮੈਨੂੰ ਲੱਗਦਾ ਐਦਾਂ ਹੀ ਹੋਣਾ ਸੀ ਮੋਟਰ ਤੇ ਸ਼ਾਂਤੀ, ਕੋਈ ਨਹੀਂ ਵੇਲਾ ਆਵਾਜ਼ ਆਉਂਦੀ, ਕੋਈ ਵੀ ਨਹੀਂ। ਪਾ ਦੇ ਬਈ ਪਾਣੀ ਭਰਾਵਾ, ਕੀ ਖੇਡਾਂ ਖੇਡਣ ਦਾ, ਚੰਗੀ ਤਰ੍ਹਾਂ ਰਲਾ, ਪਾਣੀ ਹੋਰ ਪਾ।
ਇੱਕ ਮਿੰਟ, ਟੈਨਸ਼ਨ ਤੂੰ ਕਿਆ ਲੈਣਾ ਹੈ? ਸਾਰੀ ਉਮਰ ਇਹੋ ਹੀ ਕੰਮ ਕੀਤੇ ਮੈਂ।
ਹੂੰ, ਪਤਾ ਹੀ ਆ, ਕਹਾਣੀਆਂ ਬਣਾਉਂਦਾ ਤੂੰ ਹੀ ਪਾਈਆਂ ਵਾ।
ਆ ਲੋਕਾਂ ਦੇ ਘਰੇ, ਲੋਕਾਂ ਦੇ ਘਰੇ ਜਿੰਨੀਆਂ ਕੋਠੀਆਂ ਨਹੀਂ ਬਣੀਆਂ ਮਿੱਟੀ ਵਾਲੀਆਂ, ਅਸੀਂ ਪਾਈਆਂ।
ਹੂੰ, ਬਸ ਟੀਮ ਇਹਨਾਂ ਦੀ ਲੈ ਜਿਓ ਨੰਬਰ।
ਟੀਮ ਆ ਸਾਡੀ। ਸਤੱਤਰ ਜ਼ੀਰੋ ਤਿਹੱਤਰ ਸਤੱਤਰ ਜ਼ੀਰੋ ਸੋਲਾਂ ਬੱਤੀ ਸਤੱਤਰ ਜ਼ੀਰੋ ਤਿਹੱਤਰ,
ਇਹ ਸਾਡਾ
ਚਲੋ ਜੀ ਲਾ ਲਿਓ।
ਇਹ ਸਾਡਾ ਫੋਨ ਨੰਬਰ ਉਹ ਘਰ ਵਾਲਾ ਹੁੰਦਾ।
ਹਾਂ, ਇਹ ਪੁਰਾਣਾ ਫੋਨ ਨੰਬਰ ਹੁੰਦਾ ਸੀਗਾ, ਲੈਂਡਲਾਈਨ ਨੰਬਰ।
ਹੂੰ
ਚਾਲ ਜੀ ਕਹਾਣੀ ਬਣਨ ਡਈ, ਦੇਖ ਲਓ। ਹਜੇ ਹੋਰ ਪੈਣਾ ਪਾਣੀ ਓਏ, ਚਿਕਨੀ ਮਿੱਟੀ ਆ ਪੂਰੀ ਹਨਾ।
ਸਵਾਰਨ ਦਾ ਵੀ ਲੈ ਲਾ।
ਰਜੀ ਤੂੜੀ ਰਹਿਣ ਦੇ।
ਪਾਉਣੀ ਪਾਉਣੀ।
ਆ ਜੀ ਕਰਦਾ ਸੀ ਵੀ ਕੁਛ ਨਾ ਕੁਛ ਅਮਰੂਦ ਵਰਗੀ ਚੀਜ਼ ਖਾਵਾਂ, ਅੱਜ ਮੈਨੂੰ ਦੇਖ ਗਿਆ।
ਵਾਹ, ਆ ਆਵੇ ਮੇਰੇ ਲਈ ਪੱਕਾ ਹੀ ਆ, ਮੇਰੇ ਲਈ ਪੱਕਾ।
ਤੇ ਇੱਕ ਹੋਰ ਆ, ਇਹ ਨਹੀਂ, ਇਹ ਕੱਚਾ ਵਾ, ਕੱਚਾ ਨਹੀਂ ਤੋੜਨਾ।
ਓ ਨਾ।
ਇੱਕ ਹੋਰ ਲੱਭ ਗਿਆ।
ਤੇਰੇ ਤੋਂ ਵੱਡਾ ਲੱਭਾ ਹੀ, ਖੋਣ ਦਾ ਕੋਈ ਫਾਇਦਾ ਨਹੀਂ ਹੋਇਆ।
ਲੋਕਾਂ ਹਾਂ, ਮਗਸਤਾ ਯਾਦ ਪੂਰਾ।
ਵੇਖ ਲਓ ਓਏ, ਖੋਣ ਦਾ ਨਹੀਂ ਕੋਈ ਫਾਇਦਾ, ਖੋਣ ਦਾ ਨਹੀਂ ਫਾਇਦਾ। ਤੇਰੇ ਤੋਂ ਵੱਡਾ ਲੱਭਾ ਨਾ, ਖਤਮ।
ਕਮਲੇ, ਤਿੰਨ ਹੀ ਲੱਭ ਗਏ, ਹੋਰ ਹੈਗਾ?
ਹੂੰ ਇਹ ਹੋਇਆ ਸਭ
ਤਿੰਨਾਂ ਨੂੰ ਮਿਲ ਗਏ।
ਸਭ ਤੋਂ ਵਧੀਆ ਸੀਗਾ।
ਆ ਲਾ ਲਿਆ ਉਹ ਚਿੱਟਾ।
ਲਾਲ ਅਮਰੂਦ। ਹਾਂ, ਹੁੰਦਾ ਪਿਆ।
ਹੂੰ ਇਹ ਵੇਲਾ ਐਵੇਂ ਦੇ ਮੌਸਮ ਚ ਹੁੰਦੇ ਜਦੋਂ ਕੋਈ ਮਰੂਦ ਨਹੀਂ ਲੱਗਦੇ।
ਹੂੰ ਸਭ ਤੋਂ ਵਧੀਆ ਕਿਹਦਾ?
ਹੂੰ ਪਤਾ ਨਹੀਂ ਹੁਣ ਕਿਹਦਾ ਵਧੀਆ।
ਮੇਰਾ
ਸਾਰਿਆਂ ਨੂੰ ਅਮਰੂਦ ਵੇਖੋ, ਰੱਬੋਂ ਹੀ ਪੂਰੇ ਤਿੰਨ ਸੀ ਤੇ ਤਿੰਨੇ ਹੀ ਆ। ਇੰਨੇ ਖੋ ਕੇ ਭੱਜਿਆ ਤੇ ਮੈਨੂੰ ਤੇਰੇ ਤੋਂ ਵੀ ਵਧੀਆ ਮਿਲ ਗਿਆ।
ਕੋਈ
ਦੇਖੋ ਬਈ,
ਇਹ ਖੋਣ ਨੂੰ ਹੀ ਰਿਹਾ।
ਸਬਰ ਦਾ ਫਲ ਕਹਿੰਦੇ ਮਿੱਠਾ ਹੁੰਦਾ ਵਾ। ਵੇਲਾ ਮਿੱਠਾ ਵੀ ਆ, ਮਾੜਾ ਟੇਸਟ ਕਰਾ ਸਕਦਾ ਮਾੜਾ ਆ।
ਮਿੱਠਾ ਵੀ ਮਿਲਿਆ ਵੇਲਾ ਮੈਨੂੰ ਸਭ ਤੋਂ ਘੈਂਟ ਮਿੱਠਾ ਵੀ ਆ। ਭੱਜਾ ਕਿਵੇਂ ਸੀ ਉਦੋਂ?
ਉਹ ਚਾ ਗਲਤੀ ਨਾਲ ਭੱਜ ਗਿਆ।
ਵਾਹ
ਚਲੋ, ਤੇ ਹੁਣ ਆਪਾਂ ਗਾਇਜ਼ ਲਾਈਏ ਮਿੱਟੀ।
ਨਾ ਪਾਣੀ ਤੇ ਲਾ ਲੈਂਦੀ ਉਹਦੇ ਤੇ, ਗਿੱਲਾ ਜਿਹਾ ਰੱਖ ਲੈਂਦੀ। ਨਹੀਂ, ਕਿੰਨੀ ਸੋਹਣੀ ਮਿੱਟੀ ਬਣੀ। ਹੂੰ
ਹਾਂ
ਹੈ ਕੋਈ ਵੇਲਾ ਵੀ ਐ ਨੂੰ ਕੱਲ ਭੇਈ ਹੋਊਗੀ, ਕੋਈ ਡਲੀ ਨਹੀਂ, ਕੋਈ ਕੁਛ ਨਹੀਂ।
ਆਹੋ, ਐਨ ਵਧੀਆ। ਚਲੋ।
ਮੈਂ ਇਹਨੂੰ ਆਪਾਂ ਲਾ ਹੀ ਬੜਾ ਟਾਈਮ ਦਿੱਤਾ ਇਹਨੇ ਤੇ। ਹਾਂ, ਅਨਪ੍ਰੋਫੈਸ਼ਨਲ ਜੇ ਲੱਗ ਗਏ ਦੋਵੇਂ। ਐਨੂੰ ਪਤਾ ਲੱਗੇ ਵੀ ਲਾਇਆ ਵਾ, ਵਧੀਆ ਲਾਈ ਮਿੱਟੀ। ਆਹ ਕੀ ਕਰਦੀ ਨੀ ਮੋਟੀ?
ਹਾਏ ਹਾਏ, ਹਜੇ ਤਾਂ ਸ਼ੁਰੂ ਕੀਤਾ ਕੰਮ।
ਸ਼ੁਰੂ ਕੀਤਾ ਵਾ।
ਓਏ ਉਹ ਆਂਟੀ ਪਾਣੀ ਜਿਹਾ ਕੋਲ ਰੱਖਦੀ ਸੀ, ਪਾਣੀ ਜਿਹਾ ਲਾ
ਆ ਵੀ ਪਿਆ।
ਉਹ ਬਾਲਟੀ।
ਲੈ ਕੇ ਆ ਨਾ ਇੱਥੇ।
ਹਾਂ, ਹੁਣ ਲਾ ਪਾਣੀ ਨਾ ਤਿਰਛ ਲਗਾਈਆਂ
ਪਾਣੀ ਦੇ ਪਾਣੀ
ਉਹ ਦੇ ਦਿਓ ਇਹਨੂੰ।
ਪਾਣੀ ਆ।
ਨਾ।
ਦੋਵੇਂ ਇੱਲੀਆਂ ਬਤੇਲੀਆਂ ਲਾਈ ਜਾਂਦੇ ਆ।
ਅਨ ਪ੍ਰੋਫੈਸ਼ਨਲ।
ਹੈਂਡ ਤੇ ਵੇਖੀ ਤੂੰ।
ਹਾਂ, ਬਾਕੀ ਕਹਾਣੀ ਵਧੀਆ ਬਣਾਈ ਹਨਾ, ਐ ਨੂੰ ਬ- ਪਤਲੀ। ਤੇਰੇ ਯਾਰ ਗਲਤ ਜਿਹੇ ਹੱਥ ਕਿਉਂ ਲੱਗਦੇ?
ਪਿਛਲੀ ਵਾਰੀ ਤੇ ਤੈਨੂੰ ਬਹੁਤ ਸਹੀ ਲੱਗਦੇ।
ਹਨਾ, ਗ- ਨਕਲੀ ਤਾਂ ਨਹੀਂ ਆ? ਦੇਖ ਵੀ ਲੋ, ਕਿਤੇ ਪਲਾਸਟਿਕ ਤਾਂ ਨਹੀਂ ਚਾੜੀ ਫਿਰਦਾ। ਜਿਵੇਂ ਉਹ ਕਹਿੰਦੇ ਨੇ ਹੁੰਦੇ ਜਿਹੜੇ ਗੋਲ ਗੱਪਿਆਂ ਵਾਲੇ, ਕਹਿੰਦੇ ਉਹ ਮਤਲਬ ਵਧੀਆ ਨਹੀਂ ਲੱਗਦਾ ਹੋਣਾ ਉਹਨਾਂ ਨੂੰ ਪਾ ਕੇ, ਪ੍ਰੋਫੈਸ਼ਨਲ ਜਿਹਾ ਕੰਮ ਨਹੀਂ ਉਹਨਾਂ ਨੂੰ ਲੱਗਦਾ, ਤਾਂ ਉਹ ਹੱਥ ਤੋਂ ਲਾਹ ਕੇ ਹੀ ਕਰਦੇ ਕੰਮ। ਇਹਦਾ ਮਤਲਬ ਪਲਾਸਟਿਕ ਦੇ ਹੱਥ ਚਾੜੀ ਫਿਰਦਾ। ਹਾਂ, ਉਹ ਲੈ ਗਈ ਨਾਲ ਮੜੀ ਅੰਦਰੋਂ ਵਾਵਾ ਸੁੱਕਾ ਤੇ ਵਾਵਾ ਪਾਣੀ ਲਾ। ਹਾਂ, ਪਹਿਲਾਂ ਇੱਕ ਵਾਰੀ ਉਦਾਂ ਫੇਰ ਲਾ, ਫੇਰ ਸ਼ੁਰੂ ਕਰ, ਮੋਟਾ ਮੋਟਾ ਲਾ। ਹਾਂ, ਤੇ ਪਾਣੀ ਲੱਗਣ ਵਾਲਾ ਵਾ, ਪਾਣੀ ਤੋਂ ਬਿਨਾਂ ਨਹੀਂ ਗੱਲ ਬਣਨੀ।
ਉਹ ਵੀ ਦੇਖੀ, ਇੱਥੇ ਕੋਨੇ ਉਹ ਲਾਈ ਸੀ ਐ ਜੇ ਹਨਾ।
ਕੀ ਸੀ ਇਹ? ਪੱਤ- ਉਹ ਹੋਣੀ ਆ।
ਨਹੀਂ ਨਹੀਂ, ਇੱਥੇ ਮਿੱਟੀ ਹੀ ਖਰੇ।
ਮਿੱਟੀ ਨਾਲ ਟਿਕ ਗਿਆ ਸੀ। ਇੱਥੇ ਡੰਡੀ ਜੀ ਲਾ ਕੇ ਲਾ ਦੇ, ਕੋਈ ਨਹੀਂ। ਚਲੋ ਜੀ, ਉਹ ਉੱਥੇ ਆਪਾਂ ਨਾ ਸਲੇਟ ਲਾ ਦੇਣ ਲੱਗੇ ਆ ਜਿਹੜੀ ਅੰਡਰਗਰਾਉਂਡ ਦੇ ਉੱਤੇ ਪਾਈ। ਲੈ ਆ। ਹੂੰ। ਵਿੱਚ ਨਾ ਮੂੰਹ ਅੜ ਗੱਡਿਆ ਜਾਵੇ ਇਹਦੇ, ਜੇ ਇਹਦੇ ਮੂੰਹ ਤੇ ਮਾਰ ਦਵੇ।
ਜੀ ਲੱਗੇ ਹੋਏ ਦੋਵੇਂ ਉੱਲੂ ਬਤੁੱਲੂ ਲਾਉਣ, ਬਾਕੀ ਨਾ ਹੁਣ ਵਧੀਆ ਹੋਈ ਜਾਂਦਾ। ਨਹੀਂ ਰੱਜੀ ਓ ਆ ਚਿੱਬਾ ਕਿਉਂ ਆ?
ਹੂੰ ਇਹ ਚ ਬਣੇ ਸਟਾਈਲ ਡਿਜ਼ਾਈਨ
ਨਾ ਨਾ ਡਿਜ਼ਾਈਨ ਨਹੀਂ ਆ, ਭਾਰ ਮਿੱਟੀ ਨਾ।
ਜਡੈਨ
ਉਦਾਂ ਕਹਿੰਦੀ ਮੈਂ ਮਿੱਟੀ ਲਾਉਣੀ ਆ, ਭਰ ਭਰ ਲਾਉਂਗੀ, ਲਾਈ ਨਹੀਂ।
ਓਏ ਜਡੈਣ
ਡਿਜ਼ਾਈਨ ਜਡੈਨ ਆ ਜਡੈਨ ਤੇ ਲਾਵਾਂਗੇ, ਮੰਮੀ ਲਾ ਦੂ ਹੋਰ ਜਦੋਂ ਆ ਗਏ।
ਜਡੈਨ ਨਹੀਂ ਆ, ਕਰੋ ਇਥੋਂ ਫੁੱਲ ਕਰਨਾ ਪੈਣਾ ਤੈਨੂੰ, ਵਿੰਗਾ ਜਿਹਾ ਬਣਾਤਾ। ਇਹ ਮਿੱਟੀ ਮੁੱਟੀ ਲਾਉਂਦੇ ਪਏ ਉਧਰ, ਮੰਮੀ ਹੁਣੀ ਲੈ ਆਏ ਇਹਨਾਂ ਲਈ ਚਾਹ, ਗੋੜ ਵਾਲੀ ਚਾਹ ਆ ਗਈ ਬਈ, ਦੇਖ ਲਓ। ਆਹ ਲਫਾਫੇ ਲਫੂਫੇ ਟੰਗੀ ਲਿਆਉਂਦੇ ਆ।
ਮੰਮੀ ਕਿਉਂ ਖੁਸ਼ ਹੋਈ ਜਾਂਦੀ?
ਹੈਂ ਇੰਨੀ ਖੁਸ਼ੀ,
ਦੋ ਥਰਮੋਛਾਂ
ਦੋ ਥਰਮੋਸ਼।
ਪਬਲੀ ਕਹਿੰਦੀ ਮੈਂ ਚਾਹ ਪੀਣੀ, ਏਦਾਂ ਥੋੜੀ ਮੈਂ ਫੇ।
ਹਾਂ ਕੀ ਆ?
ਇਹ ਸਮੋਸਾ
ਗਲਾਸ ਆ, ਸਮੋਸੇ ਥੋੜੀ।
ਯਾਰ ਵੀ ਭਈਆਂ ਦੇ ਜਵਾਕੋ। ਉਹ ਫੱਟਾ ਲੰਮਾ ਲਿਆਓ, ਇੱਥੇ ਰੱਖ ਜੋ ਮੰਜੇ ਤੇ। ਉਹ ਲੰਮਾ ਲਿਆਓ ਫੱਟਾ।
ਐਦਾਂ ਥੋੜੀ ਮਿੱਟੀ ਲਾਈ ਤਾਂ ਓਦਾਂ ਹੀ ਪੋਚਾ ਜਿਹਾ ਫੇਰਿਆ ਹੋਇਆ ਤੁਸੀਂ।
ਹਾਂ ਮੈਂ ਇਹਨਾਂ ਨੂੰ ਕਿਹਾ ਤੇ ਅੱਗੋਂ ਲੜਨ ਲੱਗ ਪਏ, ਕਹਿੰਦੇ ਇਦਾਂ ਹੀ ਇਦਾਂ ਇਦਾਂ ਹੀ ਥੋੜੀ ਹੈ।
ਇਹ ਐ ਜਿੱਦਾਂ ਏਦਾਂ ਨੀ, ਤੂੜੀ ਪਾ ਕੇ ਮਲ ਕੇ ਫੇਰ ਐ ਵਧੀਆ ਤਰ੍ਹਾਂ ਲਾਈ।
ਹਾਂ ਇਹ ਮੇਰੇ ਨਾਲ ਲੜ ਪਏ। ਇਹ ਜਦੋਂ ਮੈਂ ਦੱਸਿਆ ਨਾ, ਕਹਿੰਦੇ ਨਹੀਂ ਨਹੀਂ ਲਾਵਾਂਗੇ, ਇਹ ਵੇਲਾ ਇੰਨੀ ਪਈ ਮੋਟੀ ਮੋਟੀ ਲਾਈ ਦੀ, ਉਹ ਵਿੰਗਾ ਆ ਹਨਾ, ਥੋੜਾ ਜਿਹਾ ਰਹਿੰਦਾ ਹਜੇ।
ਇਹ ਤਾਂ ਓਦਾਂ ਹੀ ਪਰੋਲਾ ਆ ਫੇਰ ਤਾਂ ਚਲੋ ਜੀ।
ਚੱਲ ਲਿਆ ਚਮਿਆਰੀ,
ਮੰਮੀ ਲੈ ਆਈ ਚਾਹ।
ਆ ਫੜ।
ਇਹ ਭਈਆਂ ਦੀ ਕੁੜੀਏ।
ਇਹ ਕੀ ਕੀਤਾ
ਚਲੋ ਬਈ
ਓਏ ਓ ਲੂਆ
ਜੇ ਕੀ ਵੇਖੇ ਵੇਖਿਆ ਨੀ ਕਦੀ।
ਹਾਂ ਅਸੀਂ ਇਹ ਤੋਂ ਪਹਿਲਾਂ ਦਾ ਸੋਚਿਆ। ਚਲੋ ਜੀ ਹੁਣ ਇੱਥੇ ਖਾਣੇ ਪਏ ਆ ਚਾਹ, ਚਾਹ ਖਾਣੇ ਪਏ ਆ, ਖਾਣੇ ਤੇ ਬਿਸਕੁਟ ਪਏ ਆ ਚਾਹ ਦੇ ਨਾਲ।
ਚਾਹ।
ਉਧਰ ਡੈਡੀ ਹੁਣੀ ਚੌਲ ਖਾਣ ਡਿਆ, ਦੇਖੋ ਚਾਵਲ ਧਰੀਆ ਚਾਹ ਦੇ ਨਾਲ ਚੌਲ। ਆ ਚੋਰੀ ਦੱਬੀ ਆਉਂਦਾ ਬਿਸਕੁਟ। ਯਾਰ ਮੈਂ ਇੱਕ ਵੀ ਨਹੀਂ ਲਿਆ, ਦੇ ਚਾਰ ਪੰਜ। ਚਲੋ ਬਈ ਹੁਣ ਮੰਮੀ ਲੱਗ ਗਈ ਬਣਾਉਣ, ਮੋਟਰ ਵੀ ਚੱਲ ਗਈ ਆ ਤਾਂ ਪਾਣੀ ਜਾਣ ਡਿਆ ਵਾ। ਦੇਖੋ ਮਿਰਚਾਂ ਨੂੰ ਲਾਇਆ ਪਾਣੀ ਤੇ ਇਧਰ ਚੁੱਲ੍ਹਾ ਹੁਣ ਮੰਮੀ ਬਣਾਉ ਘੈਂਟ ਆ।
ਅਜੇ ਨਾ ਪਾਈ।
ਵੇਖੋ ਤੂੜੀ ਤਾੜੀ ਮਲਾਈ, ਹੁਣ ਮੋਟੀ ਮਿੱਟੀ ਲਾਉਣੀ। ਮੰਮੀ ਕਹਿੰਦੀ ਤੁਸੀਂ ਤੇਰੀ ਬਰੀਕ ਬਰੀਕ ਪੋਚਾ ਜਿਹਾ ਹੀ ਮਾਰਤਾ, ਹੁਣ ਮੈਂ ਬਣਾ ਕੇ ਦਿੰਨੀ ਆ। ਆ ਜਿਹੜਾ ਵਾ ਆਪਦੀ ਮਿੱਟੀ ਮੁੱਟੀ ਲਾਉਣ ਡਿਆ ਵਾ।
ਚਲੋ ਜੀ, ਰੱਜੀ ਹੁਣ ਚਲਾਓ ਮੋਟਰਸਾਈਕਲ।
ਬਸ ਇਹਨੂੰ ਚਿੱਟਾ ਕਰੋ ਰੋਡ ਕਰ। ਮੈਂ ਉਸ ਹਿਸਾਬ ਨਾਲ ਮੈਨੂੰ ਸਾਰਾ ਪਤਾ ਹਾਂ, ਮੈਂ ਪੁੱਛ ਲੂੰ ਨਾ
ਗੇਅਰ ਪਤਾ, ਕਲੱਚ ਬ੍ਰੇਕ।
ਚੱਲ ਹੁਣੇ
ਤੁਹਾਡੇ
ਹੈਲੋ, ਰੇਸ ਨਾ ਕੰਨ ਨਾ ਇੰਨਾ ਮਰੋੜ।
ਹਾਂ ਹੁਣ ਦੱਸ ਇੰਨਾ, ਹੁਣ ਦੱਸ ਕੀ ਆ ਰੇਸ ਕਿਹੜੀ
ਹਾਂ ਵੇ ਉਹ ਰੇਸ ਆ।
ਚਲੋ ਗਾਇਸ ਧੌਣ ਪਰਨੇ ਵੱਜੂਗੀ।
ਆ?
ਹਾਂ
ਆ ਰੇ ਹਿਸਾਬ ਨਾਲ ਦੇਣੀ ਸੀ ਆ ਜਿਹੜੀ
ਆ ਰੇਸ
ਹਾਂ, ਫੁੱਲ ਨਹੀਂ ਕਰਨੀ ਹੁੰਦੀ,
ਠੀਕ ਆ।
ਐ ਹੌਲੀ ਹੌਲੀ।
ਆਪਦੇ ਹਿਸਾਬ ਨਾਲ ਅਕੋਰਡਿੰਗ।
ਹਾਂ ਹਾਂ ਠੀਕ ਠੀਕ ਆ। ਅੱਗੋਂ ਬ੍ਰੇਕ ਕਿਹੜੀ ਆ?
ਇਹ ਉਹ ਬ੍ਰੇਕ ਉਹ ਪਰ ਪਰ ਜਿਆਦੀ ਥੱਲੇ ਵਾਲੀ ਲਾਉਂਦੇ ਹੁੰਦੇ ਆ।
ਆ ਬ੍ਰੇਕ। ਅੱਛਾ ਠੀਕ ਆ। ਆ ਵਾਲੀ
ਕਲੱਚ ਨੱਪ ਕੇ ਬ੍ਰੇਕ ਲਾਉਣੀ ਹੁੰਦੀ ਆ।
ਹਾਂ,
ਆ ਨੱਪ ਕੇ ਹਨਾ।
ਹਾਂ, ਗੇਅਰ ਵੀ ਆ ਨੱਪ ਕੇ ਪੈਣਾ।
ਆ ਕੀ ਕਹੀ ਜਾਂਦਾ, ਗੇਅਰ ਕਿਹੜਾ ਹੁਣ?
ਆਹ ਵੇ ਥੱਲੇ ਵਾਲਾ,
ਪਰਲੇ ਬੰਨੇ ਵਾਲਾ।
ਗੇਅਰ ਕਿਹੜਾ?
ਅੱਛਾ, ਪਿੱਛੇ ਨੂੰ ਕਰਕੇ ਪਹਿਲਾ ਗੇਅਰ ਪੈਣਾ, ਦੂਜਾ ਉੱਦਾਂ ਗਾਂਹ ਨੂੰ ਕਰਕੇ ਨਿਕਲ ਜਾਣਾ।
ਅੱਛਾ ਠੀਕ, ਓਕੇ। ਤੇ ਆ ਹੋ ਗਈ ਰੇਸ,
ਚੱਲ ਕਰ ਸਟਾਰਟ।
ਆ ਹੋ ਗਈ ਬ੍ਰੇਕ, ਹਨਾ?
ਬ੍ਰੇਕ ਉਹ ਨਹੀਂ ਆ, ਥੱਲੇ ਵਾਲੀ ਬ੍ਰੇਕ ਆ, ਵਾਲੀ ਬ੍ਰੇਕ।
ਪਾਗਲ, ਕਿਹੜਾ ਕਿਹੜੀ ਬ੍ਰੇਕ ਆ?
ਹਾਂ, ਰੇਸ ਕਰ ਹੌਲੀ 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 ਹੌਲੀ
ਛੱਡ ਦੇ, ਛੱਡ ਦੇ ਹੁਣ,
ਹੌਲੀ ਹੌਲੀ ਰੇਸ ਕਰ।
ਦੇ ਕਹਿੰਦੇ।
ਰੇਸ ਕਰ, ਰੇਸ ਕਰ, ਰੇਸ ਦੇ। ਹਾਂ, ਆਹ ਵਾਲੀ ਜਿਹੜੇ ਪੈਰ ਤੇ ਨਾ, ਹਾਂ ਵਾਹ,
ਹੁਣ ਨਹੀਂ ਆ ਗਿਆ।
ਹਾਂ, ਠੀਕ ਹੈ, ਸਮਝ ਆ ਗਈ ਮੈਨੂੰ, ਹਨਾ?
ਉਹ ਵਾਲੀ ਬ੍ਰੇਕ ਹੌਲੀ ਹੌਲੀ ਕਰ, ਰੇਸ ਕਰੀ ਜਾ। ਹਾਂ, ਰੇਸ ਕਰ, ਰੇਸ ਕਰ, ਕਰ ਕਰ, ਹਾਂ ਚੱਲ ਰੇਸ ਕਰ। ਵੈਰੀ ਗੁੱਡ। ਆਰਾਮ ਨਾਲ ਚਲਾ, ਕੰਫਿਊਜ਼ ਨਾ ਹੋ।
ਹਾਂ, ਸਹੀ ਆ।
ਓ
ਦੋਨੋਂ ਪੈਰ ਨਾਲੇ ਥੱਲੇ ਰੱਖ।
ਨਿਕਲ ਕੇ ਗੇਅਰ ਮੋੜ ਸਟੈਂਡ ਤੇ ਲਾ ਕੇ ਘੁਮਾ। ਚਲੋ ਜੀ, ਮੰਮੀ ਹੁਣਾਂ ਦੇ ਵੇਖੋ ਕਿਨਾਰੇ ਕਿੱਦਾਂ ਬਣਦੇ ਇਦਾਂ ਤਿੱਖੇ ਜੇ, ਉਹਨਾਂ ਨੂੰ ਨਹੀਂ ਬਣਾਉਣੇ ਆਉਂਦੇ ਤੇ ਹੁਣ ਮੰਮੀ ਬਣਾ ਕੇ ਦਊ ਵਧੀਆ।
ਕਹਿੰਦਾ ਵਾ
ਅਮ, ਕਿੱਥੇ ਆ ਦੂਸਰਾ?
ਲੋ ਪਤਾ ਨਹੀਂ, ਲੋ ਲਿਆਉਣੀ ਪੈਣੀ ਲੋ।
ਹੈਂ?
ਬੋਲਦੇ ਆ।
ਹਾਂ, ਚਲੋ ਬਈ, ਚਲੋ ਬਈ।
ਉਹ ਹਾਂਜੀ, ਆਪ
ਮੰਮੀ ਨੇ ਦੇਖੋ ਕਿੰਨਾ ਵਧੀਆ ਇੱਥੇ ਹਨਾ ਐ ਨੂੰ ਡਾਇਰੈਕਸ਼ਨਾਂ ਡਰੈਕਸ਼ਨਾਂ ਦਿੱਤੀਆਂ। ਦੇਖੋ ਬਾਰਡਰਾਂ, ਬਾਰਡਰ ਵੇਖੋ ਕਿੰਨੇ ਹਨਾ ਤਿੱਖੇ ਤਿੱਖੇ ਹੋਣ ਲੱਗ ਪਏ। ਰਾਜੀ ਹੁਣਾਂ ਨੇ ਤਾਂ ਬਾਰਡਰ ਵੀ ਨਹੀਂ ਬਣਾਏ ਸੀ, ਹੁਣ ਬਣੂ ਘੈਂਟ ਹਨਾ।
ਨਹੀਂ, ਇੰਨੀ ਜ਼ਿਆਦਾ ਬਣਾ ਲਈ ਆ ਤੇ ਲੱਗੀ ਬਹੁਤ ਘੱਟ ਆ ਬਈ। ਦੇਖੋ ਵੀ ਮੰਮੀ ਵੀ ਆ ਕੇ ਹੈਲਪ ਕਰ ਗਈ ਹੈ।
ਮੰਮੀ ਨੇ ਕਰ ਆ, ਮੰਮੀ ਨੇ ਵਿੱਚੋਂ ਗਲਾਸ ਨਾ ਕੀਤਾ।
ਕਿੰਨਾ ਘੈਂਟ ਬਣ ਗਿਆ। ਅੱਛਾ, ਕਿਹੜਾ ਆ ਗਲਾਸ ਨਾ ਕੀਤੇ ਆ?
ਹਾਂ ਵਾਲਾ ਵਿੱਚ ਸ਼ੇਕ ਜਿਹੜੇ ਸੀ ਨਾ। ਹੂੰ
ਵਾਹ ਬਈ ਵਾਹ, ਆ ਬਈ ਰੈਡੀ ਹੋ ਗਿਆ। ਇਹ ਆਪਾਂ ਨਾ ਹੁਣ ਗੋਹਾ ਵੀ ਲੈ ਕੇ ਆਉਣਾ, ਲਾਲ ਮਿੱਟੀ ਵੀ ਲੈ ਕੇ ਆਉਣੀ, ਫਿਰ ਤੁਹਾਨੂੰ ਵਿਖਾਵਾਂਗੇ ਕਿਵੇਂ ਦਾ ਲੱਗਦਾ। ਠੀਕ ਆ, ਉੱਪਰੋਂ ਉੱਪਰੋਂ ਵੇਖ ਲਓ ਤੁਸੀਂ ਹੁਣ। ਹੋ ਗਿਆ ਵੀਰੇ।
ਹੂੰ ਹੋਈ ਜਾਂਦਾ ਵਾ। ਤੇ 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 ਹੁਣ ਗਾਇਜ਼ ਇੰਨਾ ਮਤਲਬ ਚੁੱਲ੍ਹਾ ਹੋ ਗਿਆ ਕੰਪਲੀਟ, ਤੇ ਹੁਣ ਕੱਲ ਨੂੰ ਆ ਕੇ ਇੱਥੇ ਲਾਲ ਮਿੱਟੀ ਲਾਵਾਂਗੇ। ਆ ਇੰਨੀ ਬਚ ਗਈ, ਹੁਣ ਕੱਲ ਨੂੰ ਇਹਨੂੰ ਵੀ ਕਿਸੇ ਯੂਜ਼ ਵਿੱਚ ਲੈ ਕੇ ਆਵਾਂਗੇ। ਹੁਣ ਅਸੀਂ ਇਸ ਚੱਲੇ ਆ ਘਰੇ, ਲੋਕ ਲਾ ਦਿੱਤਾ, ਆ ਰਹਿ ਗਿਆ ਬਸ ਉਹ ਕੱਲ ਵਾਲਾ ਕੰਮ।
ਅੱਜ ਅਗਲਾ ਦਿਨ ਆ ਜੀ, ਆਪਾਂ ਆ ਗਏ ਮੋਟਰ ਤੇ, ਲਾਲ ਮਿੱਟੀ ਵੀ ਲੈ ਆਏ, ਚੁੱਲ੍ਹੇ ਵਾਲੀ ਮਿੱਟੀ ਵੀ ਲੈ ਆਏ ਆ, ਜਿਹੜੇ ਹੁੰਦੇ ਕੀ ਗੇਰੂ ਕਹਿੰਦੇ। ਤੇ ਆਹ ਦੇਖੋ ਕੀ ਡਿੱਗਦੇ ਪਏ ਹਨਾ, ਚਿੱਟੇ ਚਿੱਟੇ ਫੁੱਲ ਜਿਹੇ ਡਿੱਗੀ ਜਾਂਦੇ ਆ।
ਟਾਲੀ ਦੇ ਟਾਲੀ ਦੇ ਆ
ਤੇ ਮੌਸਮ ਬਹੁਤ ਪਿਆਰਾ ਵਾ ਯਾਰ। ਅੱਜ ਤਾਂ ਰੱਜੀ, ਅੱਜ ਤਾਂ ਨਾ ਜਸਕਰਨ ਦੀ ਤੇ ਤੇਰੀ ਕਲਾ ਵਰਤੂਗੀ ਹਨਾ, ਮੈਂ ਰਿਕਾਰਡ ਕਰੂੰਗਾ।
ਘਰ ਨਾਲੋਂ ਬਿਲਕੁਲ ਹੀ ਵੱਖ ਆ।
ਡੇਕਾਂ ਦੇ ਫੁੱਲ ਡਿੱਗਦੇ ਹੀ।
ਚਲੋ ਜਸਕਰਨ ਮੇਰੀ ਗੱਲ ਸੁਣ, ਇਹ ਕੱਲ ਮੰਮੀ ਨੇ ਵਧੀਆ ਜੀ ਮਿੱਟੀ ਲਾਈ ਸੀ, ਜਸਕਰਨ ਨੂੰ ਪੁੱਛਾਂਗੇ, ਸਾਂਝਾ ਬੰਦਾ, ਠੀਕ ਆ।
ਹੂੰ
ਜਸਕਰਨ, ਕੱਲ ਮੰਮੀ ਨੇ ਵਧੀਆ ਮਿੱਟੀ ਲਾਈ ਕਿ ਰੱਜੀ ਨੇ ਕਿ ਮੈਂ?
ਕੰਟਰੈਕਟ
ਦੱਸ ਇੱਕ
ਉਹ ਵੇਖ ਲੈ ਬਾਰਡਰ ਤੇ ਮੰਮੀ ਨੇ ਸਾਰਾ, ਮੰਮੀ ਨੇ ਵਧੀਆ ਲਾਈ ਆ।
ਹੈ।
ਬਾਰਡਰ ਬੂਡਰ ਬਣੇ ਦਿਖਦੇ ਪਏ ਆਵੇ।
ਵੇਖੋ ਕਿੰਨਾ ਵਧੀਆ ਚੁੱਲ੍ਹਾ।
ਮੰਮੀ ਨੂੰ ਆ ਬਣਾਉਣੇ ਆਉਂਦੇ ਨਾ ਬਾਰਡਰ ਬੂਡਰ, ਮਤਲਬ ਮੰਮੀ ਨੇ ਵਧੀਆ ਲਾਈ।
ਹਾਂ ਰੱਜੀ, ਮਿੱਟੀ ਪਾੜ ਜੇ ਨਹੀਂ ਗਈ? ਉਹ ਵੇਖੀ ਤਰੇੜਾਂ ਆ ਗਈਆਂ।
ਉਹੀ ਗੱਲ ਨਾ, ਉਹੀ ਪ੍ਰੋਬਲਮ, ਅ ਤੂੜੀ ਜ਼ਿਆਦੀ ਪਾਉਣੀ ਸੀ।
ਹਾਂ ਅੱਛਾ,
ਉਹਨੇ ਕਿਹਾ ਨੀ ਹੈਗਾ ਤੂੜੀ ਜੋ ਜ਼ਿਆਦੀ ਪਾਈ ਹੋਵੇ ਫੇਰ ਪਾੜਦੀ ਨਹੀਂ,
ਹੁਣ ਫਿਰ ਕੀ ਕਰ ਗਏ ਆਪਾਂ?
ਹਨਾ?
ਹੁਣ ਤਾਂ ਗੋਹਾ ਹੈਗਾ,
ਕੁਛ ਨਹੀਂ, ਹੁਣ ਤਾਂ ਆਪਾਂ ਗੋਹਾ ਇੱਕ ਵਾਰੀ ਫੇਰ ਦੇਣਾ ਫਿਰ।
ਗੋਹੇ 'ਚ ਤੂੜੀ ਪਾਲ ਕੇ।
ਗੋਹੇ 'ਚ ਪਹਿਲੇ ਆਟੋਮੈਟਿਕ ਹੀ ਤੂੜੀ ਹੁੰਦੀ।
ਹਾਂ,
ਆਵੇ ਆ ਤਾਂ ਪਾਟਾ ਵਾ, ਤੂੜੀ ਬਹੁਤ ਘੱਟ ਪਾਈ ਬਹੁਤ। ਤੂੰ ਕਵਲਾ ਜੋ ਮੈਂ ਤੈਨੂੰ ਕਿਹਾ ਸੀਗਾ ਤੂੜੀ ਲਾਪਰੀ।
ਅੱਜ ਦਾ ਵਿਊ ਬਹੁਤ ਸੋਹਣਾ ਵਾ ਮੋਟਰ ਤੇ, ਸੱਚੀ ਬਹੁਤ ਹੀ ਜ਼ਿਆਦਾ ਸੋਹਣਾ ਵਾ। ਤੇ ਵਿਊ ਇੰਨਾ ਕੀ ਜ਼ਿਆਦਾ ਸੋਹਣਾ ਵਾ ਕਿ ਹਵਾ ਚੱਲਣ ਡਈ ਬਹੁਤ ਸੋਹਣੀ ਸੋਹਣੀ। ਤੇ ਆਹ ਦੇਖੋ, ਆਹ ਡੇਕਾਂ ਦਾ ਪਤਾ ਨਹੀਂ ਬੂਰ ਲੈ ਲੈ ਡਿੱਗਦਾ ਪਿਆ ਵਾ। ਤੇ ਬਹੁਤ ਸੋਹਣਾ ਵਿਊ ਆ, ਤੇ ਉਹ ਤੁਸੀਂ ਵੇਖ ਹੀ ਲਿਆ ਵਾ ਫਿਲਹਾਲ। ਤੇ ਇੱਧਰ ਲਾਪਰੀ ਨੇ ਬਣਾਈ ਕਹਾਣੀ, ਜਿਹੜੀ ਕਿ ਕੱਲ ਮਿੱਟੀ ਆਪਾਂ ਕੱਲ ਕਰਦੇ ਪਏ ਸੀ, ਹੁਣ ਫੇਰ ਇਹਨੇ ਰਗੜਤੀ ਤੇ ਵਿੱਚ ਤੂੜੀ ਪਾਤੀ ਨਾ।
ਹੂੰ
ਤੇ ਇੱਧਰ ਵੈਸੇ ਫਿਰ ਫੇਰ ਲੈਂਦੀ, ਪਹਿਲਾਂ ਚੁੱਲ੍ਹੇ ਦਾ ਕਰ ਲਓ ਕੰਮ।
ਨਹੀਂ, ਉਹ ਤੇ ਸੁੱਕਾ ਥਾਂ, ਉੱਥੇ ਤਾਂ ਬਾਅਦ ਚ ਵੀ ਕਰ ਸਕਦੇ ਹਾਂ। ਚਲ ਬਸ, ਰੁਕ ਰੁਕ ਰੁਕ। ਹੁਣ ਹੁਣ ਇਹਨੂੰ ਲਾਪਰੀ ਤੇ ਐ ਕਰ ਕੁਰਚ ਪੁਰਚ।
ਇਹ ਕੀ ਕਰਨ ਲੱਗੇ ਆ? ਇਹ ਇੱਟਾਂ ਦੀ ਮਿੱਟੀ ਭੋਰ ਮੈਨੂੰ ਲੱਗਦਾ ਬਣਾਉਂਦੀ।
ਅਸੀਂ ਹੁਣ ਮੈਂ ਵੀ ਇਹ ਵੇਖਿਆ, ਪਰ ਨਹੀਂ, ਸਮੈਲ ਤੇ ਇੱਟਾਂ ਦੀ ਨਹੀਂ ਆਈ।
ਅੱਛਾ, ਹੋਰ ਕੋਈ ਚੀਜ਼ ਆ? ਗੇਰੂ ਤਾਂ ਨਹੀਂ ਆ?
ਹੂੰ ਹੂੰ ਗੋਹੇ ਦੀ ਸਮੈਲ ਆਈ ਮੈਨੂੰ ਤਾਂ।
ਤੇ ਗੋਆ ਤਾਂ ਗੋਹਾ ਤੇ ਘੋਲਦਾ ਗੋਹੇ ਦੇ।
ਗੋਏ ਨੂੰ।
ਤੁਸੀਂ ਕਹਿੰਦੇ ਸਮੈਲ ਆ।
ਕਿੱਡੀ ਕਵਲੀ ਗੱਲ ਕਰਦਾ ਹਨਾ।
ਹੂੰ ਕੋਈ ਨਹੀਂ ਫਿਰ ਗੇਰੂਆ।
ਬਸ, ਓਹੋ, ਸਾਰਾ ਤਾਂ ਮੇਰੇ ਹੱਥ ਤੇ ਪਾਈ ਜਾਨੀ ਆ ਤੇ ਉਹ ਰੰਗ ਕੀ ਕਰਨਾ ਚੜਨਾ।
ਤੂੰ ਹੱਥ ਮਾੜਾ ਜਿਹਾ ਪਰੇ ਕਰ ਲਿਆ ਕਰ ਬਾਹਰ। ਰੁਕ ਰੁਕ।
ਖੁੱਲ ਕੇ ਪਾਓ ਹਨਾ, ਕਲਰ ਆਊਗਾ।
ਹੂੰ
ਉਹ ਦੇ ਇੱਧਰ ਦੇ, ਹੋਰ ਦੇ, ਹੋਰ ਦੇ।
ਨਹੀਂ, ਬਸ ਕਰ।
ਵਾਹ ਵਾਹ, ਬਹੁਤ ਹੋ ਗਿਆ।
ਆਹ ਕਿੱਡੇ ਗਲਤ ਜਿਹੇ ਤਰੀਕੇ ਨਾਲ
ਇਹ ਗਲਤ ਤਰੀਕੇ ਨਾਲ ਉੱਤੇ
ਓਹੋ,
ਐ ਪਾਉਣਾ ਹੂੰ ਤਰੀਕਾ ਹੀ ਬੜਾ ਗ- ਮੈਂ ਕਿਹਾ ਬੜਾ ਤਰੀਕਾ ਜਿਹੜਾ ਕਰੂਗਾ, ਕਿੱਡਾ ਜਲੂਸ ਇਹਨੇ ਕੱਢਿਆ।
ਸਿੱਧਾ ਪਾ, ਹਾਂ ਇਦਾਂ ਪਾਉਣਾ ਹੈ।
ਦੇਖੀ ਚੱਲ ਪੁੱਤ।
ਬੋਲ।
ਮੈਂ ਕਿਹਾ ਪਹਿਲਾਂ ਪਿੰਡਾਂ ਦੇ ਵਿੱਚ ਨਾ ਇਦਾਂ ਹੀ ਘਰ ਬਣਾਉਂਦੀਆਂ ਸੀ ਆਪਦੇ, ਇਦਾਂ ਹੀ ਚੁੱਲ੍ਹੇ ਚੌਂਕੇ ਸਾਰਾ ਕੁਝ ਉਹਨਾਂ ਨੇ ਇਦਾਂ ਰੇਲ ਗੱਡੀਆਂ ਬਣਾਉਣੀਆਂ, ਫੌਜੀਆਂ ਦੇ ਡੱਬੇ ਬਣਾਉਣੇ।
ਹੁਣ ਆਇਓ
ਹੂੰ
ਇਸ ਕਰਨ ਇੱਥੇ ਤੇ ਇਦਾਂ ਹੀ ਫੇਰਨਾ ਨਾ, ਆਹ ਹੀ।
ਪਾਣੀ ਨਹੀਂ ਪਾਉਣਾ ਸੀ?
ਨਹੀਂ, ਇੱਥੇ ਆ, ਇੱਥੇ ਉਹ ਆਪਾਂ ਪੋਚਾ ਫੇਰਨਾ ਬਸ ਉੱਤੇ ਉੱਤੇ ਹਨਾ।
ਆਹੋ, ਤੂੰ ਸਿੱਧਾ ਪਾਣੀ।
ਪਾਣੀ ਆਵੇ ਪਾਉਣਾ
ਉਹ ਕਿੰਨੀ ਵਧੀਆ ਦੇਖੋ ਜਮਾ ਕਰ ਲਈ ਇਹਨੇ
ਇਹ ਵੇਚਣੀ ਹੁੰਦੀ ਹੈ।
ਪਾਣੀ ਵਾਵਾ। ਇਹਨੇ ਗੂੜਾ ਕਲਰ ਕੱਢ ਜਾਣਾ ਬਾਅਦ ਚ, ਪਤਾ ਤੈਨੂੰ?
ਹੂੰ ਹਾਂ,
ਬਾਅਦ ਚ।
ਪਤਾ ਮੈਨੂੰ।
ਮੈਨੂੰ ਲੱਗਾ ਸ਼ਾਮ
ਤੇ ਉਦੋਂ ਤਾਂ ਜੀ ਉਹਨੇ ਸਾਰਾ ਇੱਕੋ ਹੀ ਫੇਰਤਾ ਸੀ।
ਨਹੀਂ, ਇੱਥੇ ਨਹੀਂ।
ਹੂੰ ਹੂੰ
ਕਿੰਨਾ ਇਧਰ ਦੇਖੀ,
ਇਹ ਰੇਤਾ ਜੀ ਵਰਗਾ ਹੁੰਦਾ ਆਵੇ। ਹਾਂ,
ਕਿੰਨਾ ਕਲਰ ਵੀ ਇਹਦੇ ਐ ਐ ਦਾ ਹੈ।
ਕਿੰਨਾ ਸੋਹਣਾ ਲੱਗਦਾ। ਇਹ ਕਈ ਉਹਦੇ ਤੇ ਯੂਜ਼ ਕਰਦੇ ਹੁੰਦੇ ਸੀ ਹੋਲੀ 'ਚ ਮੈਨੂੰ ਲੱਗਦਾ।
ਹਾਂ, ਏਦਾਂ
ਹਾਂ, ਨੀਲਾ ਜਿਹਾ ਬਣ ਜਾਂਦਾ।
ਦੇਖ ਹੁਣ ਆਇਆ ਕਰੀਏ।
ਹੁਣ ਕਿੱਡਾ ਸੋਹਣਾ ਲੱਗਦਾ ਗਾਇਸ, ਆਹ ਚੀਜ਼ ਦੇਖਿਓ ਹੁਣੇ ਨੀਲਾ। ਓ
ਆਹ ਜ਼ਿਆਦਾ ਗੂੜਾ ਹੋ ਗਿਆ ਨਾ, ਗੂੜਾ ਹੀ ਕਰ ਅੱਜ।
ਆਹ ਘੈਂਟ ਲੱਗਦਾ
ਕੁਆਂਟੀ ਦਾ ਫਿੱਕਾ ਆ।
ਹਨਾ। ਉਹ ਫਿਰ ਕੁਝ ਹੋਰ ਪਾਇਆ ਹੋਣਾ, ਮਿੱਟੀ ਮੁੱਟੀ ਵਿੱਚ ਪਾਈ, ਇਹਨੇ ਡਾਇਰੈਕਟ ਕੀਤਾ ਵਾ ਹਨਾ।
ਹੂੰ।
ਹੂੰ
ਡਾਇਰੈਕਟ ਜ਼ਿਆਦਾ ਸੋਹਣਾ ਹੀ ਸਗੋਂ। ਚੁੱਲ੍ਹਾ ਬੜਾ ਸੋਹਣਾ ਬਣਾ ਦੇਣ ਲੱਗੇ ਹੈ, ਰੈਨੋਵੇਟ ਕਰਤਾ ਹੈ।
ਉਹ
ਮਾਰ ਮਾਰ ਥੱਪੜ ਨਾ ਤੇਰੇ।
ਗੂੜਾ ਕਲਰ ਕਿੰਨਾ ਸੋਹਣਾ, ਮਜ਼ਾ ਆਉਂਦਾ ਫੇਰ ਕੇ,
ਬਹੁਤ।
ਵਧੀਆ ਲੱਗਦਾ ਹੋਣਾ ਹਨਾ।
ਹੂੰ
ਵਿੱਚ
ਵਿੱਚ ਗੋਆ।
ਅੱਛਾ, ਵਿੱਚ ਕੱਲਾ ਗੋਹਾ
ਹੂੰ ਉਹ ਹੀ ਆ ਲਾਲ।
ਲਾਲ। ਹਾਂ, ਅੱਛਾ, ਉੱਪਰ ਇਹ ਫੇਰਤਾ।
ਹੂੰ
ਹੂੰ ਸਾਰਾ ਪਾਣੀ ਪਾਣੀ, ਜਿੰਨਾ ਹੀ ਪਾਣੀ ਲਾਓਗੇ ਪਾਣੀ ਨਾ ਹੋਣਾ ਵਾ।
ਉਹਦੀ ਤੇ ਜਿੰਨੀ ਮੈਂ ਫੁਕਰੀ ਸੁਣੀ, ਓਹੋ ਉਹ ਤੇ।
ਕਰਦੇ ਚੰਗੀ ਤਰ੍ਹਾਂ ਫੇਰ ਸਾਈਡਾਂ ਤੋਂ ਵੀ। ਇੱਥੇ ਦੇਖੋ ਕਿੰਨਾ ਸੋਹਣਾ ਲੱਗਦਾ ਫੇਰਿਆ ਹੋਇਆ ਤੇ ਕਿੰਨਾ ਘੈਂਟ ਲੱਗਣ ਡਿਆ। ਰੱਜੀ ਹੁਣ ਫੇਰਦੀ ਪਈ ਉਹ ਤੇ ਥੋੜਾ ਮੈਂ ਵੀ ਫੇਰਿਆ, ਮਜ਼ਾ ਆਉਂਦਾ ਫੇਰ ਕੇ। ਤੇ ਕਿੰਨਾ ਸੋਹਣਾ ਰੰਗ ਦੇਖੋ ਨੀਲੇ ਰੰਗ ਦਾ, ਕਿਵੇਂ ਦੋ ਕਲਰ ਕਿੱਡੇ ਸੋਹਣੇ ਲੱਗਦੇ ਪਏ ਫੇਰੇ ਹੋਏ। ਅਜੇ ਇੱਧਰ ਵੀ ਫੇਰ ਦੇਣਾ ਵਾ, ਦੇਖੋ ਕਿੱਡਾ ਸੋਹਣਾ ਹੋਰ ਲੱਗਦਾ। ਐਦਾਂ ਦਾ ਚੁੱਲ੍ਹਾ ਹੋਇਆ ਕਿੰਨਾ ਘੈਂਟ ਲੱਗਦਾ। ਜੇ ਇੱਥੇ ਚੌਂਕਾ ਬਣਿਆ ਹੋਵੇ ਰੱਜੀ ਹਨਾ।
ਹੂੰ
ਚਲੋ ਹੁਣ ਇਹਨੂੰ ਬਣਾ ਕੇ ਤੁਹਾਨੂੰ ਦਿਖਾਉਣੇ ਆ। ਉਧਰੋਂ ਫੇਰ ਫੇਰ ਲਵੇ ਵੀ ਲਾਸਟ ਰਹਿ ਗਿਆ ਵਾ ਥੋੜਾ ਜਿਹਾ ਫੇਰਨ ਵਾਲਾ। ਤਾਂ ਕਿੱਡਾ ਦੇਖੋ ਚੁੱਲ੍ਹਾ ਹੁਣ ਕਿੱਡਾ ਸੋਹਣਾ ਲੱਗਦਾ। ਗ੍ਰੇਸ ਦੇਖੋ ਕਿੰਨੀ ਘੈਂਟ ਉੱਠਦੀ ਪਈ। ਹਾਂ, ਜੇ ਆਪਾਂ ਇਦਾਂ ਦਾ ਮੋਟਰ ਬਣਾਈ ਹੋਵੇ ਸਾਰੀ ਕੱਚੀ ਤੇ ਕਿੱਡੀ ਸੋਹਣੀ ਲੱਗੇ।
ਸਹੀ ਗੱਲ।
ਹੁਣ ਅਸੀਂ ਕੱਚੀ ਮੋਟਰ ਪਤਾ ਕਿਉਂ ਨਹੀਂ ਬਣਾਉਣੇ ਪਏ? ਡੈਡੀ ਹੁਣੀ ਕਹਿੰਦੇ ਵੀ ਰੁੱਖ ਇੱਕ ਵੱਢਣਾ ਪੈਣਾ ਤਾਂ ਨਹੀਂ, ਮਤਲਬ ਸੂਤ ਨਹੀਂ ਹੋਣੀ, ਮੋਟਰ ਕਿੱਧਰ ਕਰੀਏ। ਪਰ ਅਸੀਂ ਕਹਿੰਦੇ ਵੀ ਅਸੀਂ ਕੋਈ ਨਹੀਂ ਵੱਢਣ ਦੇਣਾ। ਉਦੋਂ ਦੀ ਇਹ ਮੋਟਰ ਤਾਂ ਨਹੀਂ ਹਿੱਲ ਪਾਈ। ਤੁਸੀਂ ਕਹਿੰਦੇ ਨਾ ਨਵੀਂ ਬਣਾ ਲਓ, ਅਸੀਂ ਰੁੱਖ ਵੱਢਣਾ ਨਹੀਂ ਚਾਹੁੰਦੇ। ਇੱਧਰ ਆਉਣੀ ਚਾਹੁੰਦੀ ਆ ਮੋਟਰ, ਪਰ ਇੱਧਰ ਆਹ ਰੁੱਖ ਆ। ਪਰ ਸੈਟਿੰਗ ਕਰਾਂਗੇ, ਰੁੱਖ ਨਹੀਂ ਆਪਾਂ ਹਿਲਾਉਂਦੇ।